ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਮੈਂ 30 ਤਰੀਕ 30 ਅਪ੍ਰੈਲ ਨੂੰ 2024 ਨੂੰ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ deepgarh, ਜ਼ਿਲ੍ਹਾ ਬਰਨਾਲਾ। 8427019817 ਮੇਰਾ ਮੋਬਾਈਲ ਨੰਬਰ, 8427019817 ਮੇਰਾ ਕੰਟੈਕਟ ਨੰਬਰ ਆ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਮੈਂ ਆਪਣੇ ਘਰੋਂ ਵੀਡੀਓ ਕਵਰ ਕਰਦਾ ਪਿਆ। ਸੋ ਆਪਣੇ ਕੋਲ ਅੱਜ ਦੀ ਤਰੀਕ ਦੇ ਵਿੱਚ 15 ਕੱਟੀਆਂ ਵਿਕਾਊ ਆ ਗਈਆਂ। ਜਿਹੜੀ ਚੌਥੇ ਨੰਬਰ ਤੇ ਖੜੀ ਵੱਡੀ ਝੋਟੀ ਦੇਖਦੇ ਆ, ਇਹ ਫਿਲਹਾਲ ਵਿਕਾਊ ਨਹੀਂ ਹੈਗੀ, ਘਰ ਦੀ ਕੱਟੀ ਗੱਭਣ ਹੈਗੀ। ਇਹਨੂੰ ਛੱਡ ਕੇ ਸਾਰੇ ਸਾਰੇ ਵਿਕਾਊ ਹੈਗੇ। ਸੋ ਤੁਸੀਂ ਨਗ ਦੇਖ ਸਕਦੇ ਹੋ, ਕਾਫੀ ਗਿਣਤੀ ਵਿੱਚ ਮਾਤਰਾ ਦੇ ਵਿੱਚ ਨਗ ਆਪਣੇ ਕੋਲ ਸੇਲ ਲਈ ਅਵੇਲੇਬਲ ਹੈਗੇ। ਸੋ ਦੇਖੋ, ਉਹ ਧੁਰ ਤੱਕਰ ਖੋਲਣੀ ਭਰੀ ਪਈ ਹੈ, ਪ੍ਰਮਾਤਮਾ ਦੀ ਕਿਰਪਾ। ਸੋ ਜਿਹੜਾ ਵੀਰ ਆ ਗਿਆ ਪਸ਼ੂ ਦੇ ਕੇ ਤੋਰਦੇ ਆਪਾਂ। ਰੇਟ ਆਪਣੇ ਕੋਲੇ 20,000 ਤੋਂ ਸਟਾਰਟ ਹੋ ਜਾਂਦਾ, 20,000 ਤੋਂ ਲੈ ਕੇ ਲਾਸਟ ਨੈਟ 37,000 ਤੱਕ। ਜੇ ਪਹਿਲਾ ਨੰਬਰ ਝੋਟੀ ਦੇਖਦੇ, ਇਹ ਝੋਟੀ ਤੁਹਾਨੂੰ ਲਗਭਗ 34-35 ਦੇ ਘਰਾਂ 'ਚ ਮਿਲ ਜੂਗੀ। 2 ਸਾਲ ਦੀ ਕੱਟੀ ਹੈ। ਸੋ ਕੱਦ ਕਾਠ ਵਗੈਰਾ ਦੇਖੋ ਇਹਦਾ, ਪੂਰਾ ਸਿੰਗ ਸਾਫ ਤੇ ਬਾਕੀ ਕੱਦ ਕਾਠ ਝੋਲੀ ਝਾਲੀ ਦਾ ਬਹੁਤ ਚੰਗੇ ਸਾਰੀਆਂ ਕੱਟੀਆਂ। ਸੋ ਸਾਫ ਸੁਥਰੇ। ਸੋ ਦੂਜੇ ਨੰਬਰ ਤੇ ਦੇਖੋ ਜਿਵੇਂ ਕੱਟੀ ਖੜੀ ਆ, ਝੋਲੀ ਦੇਖੋ ਪੁੱਤਾਂ ਦੀ ਇਹਦੀ, ਕਿਆ ਬਾਤਾਂ। ਐਵੇਂ ਆਪਾਂ ਕਹਿ ਦਈਏ ਅਰਜਨ ਦੀ, ਕੋਈ ਪਤਾ ਨਹੀਂ ਕਿਹੜੇ ਸਾਹਣ ਦੀ ਹੈਗੀ। ਸੋ ਕੰਮ ਕਰੀਦਾ ਸੱਚ ਨਾਲ ਪੈਸਾ ਬਥੇਰਾ ਬਣਦਾ, ਝੂਠ ਬੋਲ ਕੇ ਕੀ ਫਾਇਦਾ, ਮੁੜ ਕੇ ਡਾਕਟਰਾਂ ਨੂੰ ਦਿੱਤਿਆਂ ਦਾ ਕੀ ਫਾਇਦਾ। ਸੋ ਦੇਖੋ ਸਾਰੇ ਪੰਤਾ ਮਾਲ 20,000 ਤੋਂ ਸਟਾਰਟ ਹੋ ਜੂ ਤੇ ਦੋ ਕੱਟੀਆਂ ਆਪਣੇ ਕੋਲੇ 20,000 ਤੋਂ ਅੰਦਰ ਵੀ ਹੈਗੀਆਂ ਹੈਗੀਆਂ ਤੇ ਦੋ ਖੜੀਆਂ ਵਿੱਚ ਵੱਛੀਆਂ, ਇੱਕ ਕਾਫੀ ਕਲਰ ਦੀ ਜਰਸੀ ਤੇ ਇੱਕ ਆਪਣੀ ਗੋਲਡਨ ਕਲਰ ਦੀ ਜਰਸੀ। ਸੋ ਨਗ ਦੇਖੋ, ਜਿਵੇਂ ਆਹ ਕੱਟੀ ਆਪਾਂ ਝੋਲੀ ਦੇਖੀ ਜਾਂਦੇ ਹਾਂ, ਨਿੱਕੀ ਕੱਟੀ ਹੈ, ਝੋਲੀ ਦੇਖੋ ਜੀ। ਐਵੇਂ ਆਪਾਂ ਕਹੀਏ ਦੇਖ ਕੇ ਝੋਲੀ ਫਲਾਨੇ ਦੀ, ਕੋਈ ਪਤਾ ਨਹੀਂ ਕਿਹੜੇ ਦੀ ਹੈ। ਤੇ ਸਿਰਫ ਕੱਟੀ ਹੈਗੀ ਆ ਇਹ 14,000 ਰੁਪਏ ਦੀ, 14,000 ਦੀ ਛੋਟੀ ਕੱਟੀ। ਸੋ ਵਿੱਚ ਵੀਰੋ ਆਪਣੇ ਵੀਡੀਓ ਦੇਖਦੇ ਵੀ ਛੋਟਾ ਭਾਅ ਵੀ ਲਾਉਣਾ ਹੋ ਜਾਏ ਮਿਲ ਜਾਂਦਾ। ਸੋ ਜਿਵੇਂ ਕਹਿੰਦਾ ਚਾਹ 'ਚ ਜਿੰਨਾ ਕੁ ਮਿੱਠਾ ਪਈਏ ਸਵਾਦ ਉਨਾ ਕੁ ਮਿਲਦਾ। 14,000 ਵਾਲੀ ਝੋਲੀ ਦੇਖੋ, ਕੋਈ ਪਤਾ ਨਹੀਂ ਕਿਹੜੇ ਸਾਹਣ ਦੀ ਹੈ, ਪਰ ਝੋਲੀ ਰੱਖ ਦਿੰਦੀ ਪਈ ਹੈ, ਚੰਗੀ ਹੈ ਤੇ ਮੂੰਹ ਮੱਥੇ ਦੀ ਬਹੁਤ ਸੁਨੱਖੀ ਹੈ। ਦੇਖੋ ਕਿਆ ਬਾਤ ਆ। ਦੇਖੋ ਥੋੜਾ ਜਿਹਾ ਸਿੰਗ ਦੇਖੋ ਇਹਦਾ, ਉੱਚਾ ਸਿੰਗ ਆ ਤੁਹਾਨੂੰ। ਤੇ ਬਾਕੀ ਆ ਦੇਖੋ ਨਗ ਕਾਫੀ ਸੇਲ ਆਪਣੇ ਕੋਲ। ਤੇ ਇੱਕ ਮੀਣੀ ਵੀ ਹੈ ਕਿ ਮੀਣੀਆਂ ਦੋ ਆ ਵਿੱਚ ਇਹਨਾਂ ਦੇ, ਆਹ ਮੀਣੀ ਖੜੀ ਹੈ, ਸਿੰਗ ਇਹਦੇ ਵੀ ਹਿਲਦੇ ਹੈਗੇ। ਤੇ ਇਸ ਤੋਂ ਅੱਗੇ ਦੇਖੋ ਝੋਲੀਆਂ ਦੇਖੋ, ਸਾਰਿਆਂ ਦੇ ਥਣ ਚਾਰ ਆ, ਕੋਈ ਫੋਟ ਸਾਂਗ ਨਹੀਂ ਕਿਸੇ ਦੇ। ਤੇ ਬਾਕੀ ਐਂਡ ਤੱਕ ਦੇਖੋ ਕਾਫੀ ਨਗ ਖੜਿਆ। ਸੋ ਮੇਰੇ ਹਿਸਾਬ ਨਾਲ 15 ਕਾ ਖਣੀ 16 ਕੁ ਨਗ ਆਪਣੇ ਕੋਲ ਵੱਛੀਆਂ ਪਾ ਕੇ 17 ਕੁ ਨਗ ਬਣਦੇ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਇੱਥੇ ਆਓ, ਮੋਸਟ welcome, ਆਇਆਂ ਨੂੰ ਆਪਾਂ ਪਸ਼ੂ ਦੇ ਕੇ ਤੋਰਾਂਗੇ। ਸੋ ਥਣ ਦੇਖੋ, ਜਿਵੇਂ ਆ ਦੇਖ ਸਕਦੇ ਹੋ ਕੱਟੀ ਦਾ ਥਣ, ਤੇਲ ਜਮਾ ਜੈਡ ਬਲੈਕ ਇਹਦੀ। ਝੋਲੀ ਦੇਖੋ ਪੁੱਤਾਂ ਦੀ, ਕਿਆ ਬਾਤ ਆ। ਥਣਾਂ ਦੀ ਬਿੱਥੀ ਦੇਖ ਸਕਦੇ ਹੋ ਜਮਾ ਪੂਰੀ ਚੰਗੀ ਝੋਲੀ ਤੇ ਬਾਕੀ ਠੰਡਾ ਸੁਭਾਅ ਦੇਖੋ ਜਮਾ। ਇਹ ਐਂਡ ਤੋਂ ਦੂਜੇ ਨੰਬਰ ਤੇ ਖੜੀ ਹੈ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ ਕੱਟੀਆਂ ਦੀ, ਕਿਆ ਬਾਤ ਆ। ਸੋ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਕੱਟੀਆਂ ਲੈਣੀਆਂ, ਕਿਸੇ ਨੇ ਪੰਜ ਲੈਣੀਆਂ ਹੋਣ, ਸੱਤ ਲੈਣੀਆਂ ਹੋਣ ਤੇ ਜਾਂ ਕਿਸੇ ਨੇ ਵੇਚਣੀਆਂ ਵੀ ਹੋਣ ਤਾਂ ਵੀ ਕੋਈ ਚੱਕਰ ਨਹੀਂ, ਆਓ ਦੇ ਕੇ ਤੋਰਾਂਗੇ ਪਸ਼ੂ ਆਪਾਂ। ਸੋ 30 ਤਰੀਕ ਨੂੰ ਫਿਲਹਾਲ ਆਪਣੇ ਕੋਲੇ 15 16 ਕੁ ਨਗ ਮੇਰੇ ਹਿਸਾਬ ਨਾਲ, ਇੱਕ ਬੂਰੀ ਕੱਟੀ ਵੀ ਖੜੀ ਆ ਤੇ ਦੋ ਹੈਗੀਆਂ ਵੱਛੀਆਂ ਜਰਸੀ। ਆ ਜਿਹੜੀ ਵੱਡੀ ਝੋਟੀ ਖੜੀ ਆ ਇਹ ਸੇਲ ਨਹੀਂ ਹੈਗੀ, ਇਹਦੀ ਖਾਤਰ ਨਾ ਕੋਈ ਵੀਰ ਗੁੱਸੇ ਨਾਲ ਆਪਾਂ ਵੇਚਣੀ ਆ। ਸੋ ਇਹਨੂੰ ਛੱਡ ਕੇ ਸਾਰੇ ਦੇ ਸਾਰੇ ਨਗ ਸੇਲ ਆ।
84270 19817, ਪਿੰਡ deepgarh, ਜ਼ਿਲ੍ਹਾ ਬਰਨਾਲਾ, ਸਹਿਣਾ ਭਦੌੜ ਦੇ ਕੋਲੇ ਪੈ ਜਾਂਦਾ ਇਹ। ਜਿਹੜਾ ਆਪਾਂ ਕਹਿੰਦੇ ਸਹਿਣਾ ਭਦੌੜ ਪੈਂਦਾ ਹੈਗਾ, ਭਦੌੜ ਸਾਨੂੰ ਸ਼ਹਿਰ ਪੈਂਦਾ, ਉਹਦੇ ਨਜ਼ਦੀਕ ਆ ਗਿਆ। ਜਦੋਂ ਆਪਾਂ ਮੋਗੇ ਵਾਲੀ ਸਾਈਡ ਤੋਂ ਆਉਂਦੇ ਤਾਂ 40 ਕਿਲੋਮੀਟਰ, ਬਰਨਾਲੇ ਤੋਂ ਆਉਂਦੇ 27 ਕਿਲੋਮੀਟਰ, ਸੈਂਟਰ 'ਚ ਆਪਣਾ ਪਿੰਡ ਪੈਂਦਾ। ਕਿਸੇ ਵੀ ਵੀਰ ਦੇ ਕੋਈ ਕੱਟੀ ਵਗੈਰਾ ਪਸੰਦ ਹੋਵੇ, ਲੈਣੀ ਹੋਵੇ ਤਾਂ ਆਪਣੇ ਕੋਲ ਪਹੁੰਚੋ, ਤੁਹਾਨੂੰ ਕੱਟੀਆਂ ਦੇ ਕੇ ਤੋਰਾਂਗੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।